ਅਸੀਂ ਆਹ ਸਾਥੇ ਬੰਦੇ ਨੂੰ ਰੋਕਿਆ ਮੁਲਾਜ਼ਮਾਂ ਨਾਲ ਗੱਲ ਪਾ ਲਈ ਮੁਲਾਜ਼ਮਾਂ ਤੁਹਾਡਾ ਜੋਗੀ ਅਸੀਂ ਰੋਕਿਆ ਬੰਦੇ ਨੂੰ ਆਹ ਰਹੀ ਗੱਲ ਹਾਂ ਸਾਡੀ ਉਧਰ ਨਹੀਂ ਕੋਈ ਤੁਹਾਡਾ ਕੋਈ ਰੋਲੇ ਨਹੀਂ ਹੈ ਕੋਈ ਬੰਦੇ ਨੂੰ ਖੜਦੇ ਆ ਕਿਸੇ ਰੋਲੇ ਪਿੱਛੇ ਖੜ ਕੇ ਮੈਂ ਦੇਖਿਆ ਪਿੱਛੇ ਆਉਂਦੇ ਆ ਮੁੰਡਾ ਚੜੇਵਾਨ ਤੋਂ ਆ ਸਰਪੰਚ ਸਾਹਿਬ ਦਾ ਮੁੰਡਾ ਇਹ ਤੇ ਉਹਨੇ ਵੈਸੇ ਆਖਿਆ ਵੀ ਭਾਈ ਜੀ ਮਾਰੇ ਪਾਸੇ ਹੋ ਜੋ ਸਾਰੇ ਬੰਦੇ ਉਹਦੇ ਗੱਲ ਪੈ ਗਏ ਡੇਟੂ ਜੈ ਕਿੰਨੇ ਵੀ ਇੱਥੇ ਨਾਕਾ ਲਾਈ ਬੇਟਾ ਪੁਲਿਸ ਨੇ ਬਿਲਕੁਲ ਉਹਨਾਂ ਦੀ ਕੋਈ ਹਮਦਰਦੀ ਨਹੀਂ ਕੀਤੀ ਤੇ ਮੁੰਡੇ ਨੂੰ ਮਸਾ ਸਾਰੇ ਬੰਦਿਆਂ ਨੇ ਸਾਰੇ ਹੱਡੇ ਵਾਲਿਆਂ ਨੇ ਸਾਰੇ ਛੜਕ ਵਾਲਿਆਂ ਨੇ ਛਡਵਾ ਕੇ ਹੁਣ ਇਹ ਨਹੀਂ ਪਤਾ ਲਈ ਮੁੰਡਾ ਕਿੱਧਰ ਗਿਆ ਚਾ ਕਿੱਧਰ ਕਿ ਕਿਸ ਤਰ੍ਹਾਂ ਜਦੋਂ ਹੋਣਾ ਕਿ ਇਸ ਤਰ੍ਹਾਂ ਦਾ ਹੋਣਾ ਮਹਾ ਉਹ ਬਹੁਤ ਗੁੰਡਾਗਰਦੀ ਦਾ ਹੋਇਆ ਵੀਰੇ ਮੁੰਡੇ ਨੂੰ ਗੱਡੀ ਦੇ ਵਿੱਚੋਂ ਖਿੱਚ ਕੇ ਇਹਨਾਂ ਨੇ ਧੂ ਤੂ ਕੇ ਉਹਨੂੰ ਕੁੱਟਿਆ ਹੋ ਸਕਦਾ ਹੁੰਦਾ ਕੋਈ ਗੁੱਜੀਆਂ ਸਟਾਈ ਮਾਰੀਆਂ ਸੋਨ ਮਾਰੇ ਬਹੁਤ ਜਿਆਦਾ ਪਬਲਿਕ ਨੇ ਪੈ ਕੇ ਉਹਨੂੰ ਮਹਾ ਛਡਵਾਇਆ ਕੀ ਨਾ ਬਲੀ ਕਿਹਨਾ ਚੱਲੋ ਕੀ ਮਾਮਲਾ ਹੋਇਆ ਜੀ ਮੇਰਾ ਨਾਮ ਰਜੇਸ਼ ਗਰਗਾ ਪੰਜਾਬ ਪ੍ਰਧਾਨ ਸ਼ਿਵ ਸੈਨਾ ਸਾਡੇ 29 ਤਰੀਕ ਨੂੰ ਨਾ ਸ਼ਾਵ ਨੂੰ ਜ਼ਿਲ੍ਹਾ ਪ੍ਰਧਾਨਾ ਸਾਡਾ ਰਵੀ ਕੁਮਾਰ ਇਹਦੇ ਗੇਟ ਤੇ 25 30 ਕਿਰਪਾਨਾਂ ਮਾਰ ਕੇ ਬੰਦੇ ਉਹਦੀ ਅਸੀਂ ਚੌਂਕੀ ਤੇ ਵੀ ਦੱਸਤੀ ਡੀਐਸਪੀ ਸਾਹਿਬ ਨੂੰ ਦੱਸਤੀ ਐਸਐਚਓ ਸਿਟੀ ਨੂੰ ਦੱਸਤੀ ਹਜੇ ਵਕੋ ਦੀ ਕੋਈ ਕਾਰਵਾਈ ਨਹੀਂ ਹੋਈ ਇੱਕ ਏਐਸਆਈ ਲਾਇਆ ਰਸ਼ਪਾਲ ਸਿੰਘ ਉਹਨੂੰ ਜਦੋਂ ਪੁੱਛਦੇ ਅੱਜ ਅਸੀਂ ਪੁੱਛਿਆ ਸਾਰਿਆਂ ਨੇ ਕੱਟੇ ਹੋ ਕੇ ਵੀ ਕੀ ਬਣਿਆ ਉਹ ਕਹਿੰਦਾ ਬੰਦੇ ਨਹੀਂ ਲੱਭਨੇ ਮੈਨੂੰ ਤੁਸੀਂ ਆਦਾ ਜਿਹੜਾ ਕੋਈ ਕਰਨਾ ਕਰ ਲੋ ਉਹਦੇ ਸਬੰਧ ਵਿੱਚ ਅੱਜ ਸਾਰੇ ਸ਼ਿਵ ਸੈਨ ਇਕੱਠੇ ਹੋ ਗਏ ਅੱਜ ਉਹ ਬੱਸਾਡੀ ਚੌਂਕੀ ਦੇ ਬਾਹਰ ਇਹਨਾਂ ਨੇ ਧਰਨਾ ਲਾਉਣ ਦੀ ਕੋਸ਼ਿਸ਼ ਕੀਤੀ ਤਾਂ ਉਹ ਵੀ ਲੋਕ ਤੁਹਾਨੂੰ ਪਤਾ ਹੀ ਵੇਖ ਹੀ ਲਿਆ ਵੀ ਲੋਕਾਂ ਨੇ ਧਰਨਾ ਕਾਹਦਾ ਲਾਉਣਾ ਹੈ ਕਾਦੇ ਲੀਡਰੋਂ ਤੁਸੀਂ ਐਦਾਂ ਦੇ ਸਾਨੂੰ ਸਵਾਲ ਜਵਾਬ ਕਰਨੇ ਪੈਂਦੇ ਆ ਸੁਣਨ ਨੂੰ ਮਿਲੇ ਤੇ ਅਸੀਂ ਪ੍ਰਸ਼ਾਦੀ ਡੀਐਸਪੀ ਸਾਹਿਬ ਦੇ ਧਿਆਨ ਚ ਲਿਆਤਾ ਉਹ ਆਉਂਦੇ ਫਿਰ ਕਰਦੇ ਜਿਸ ਤਰ੍ਹਾਂ ਕੋਈ ਮਾਪਲਾ ਭਖਿਆ ਕੀ ਨੌਜਵਾਲ ਦੀ ਕੁਤਮਰ ਹੋਈ ਹੈ ਕੀ ਉਹ ਲੋਕ ਸਾਡੇ ਗੱਲ ਪੈਣ ਨੂੰ ਆਇਆ ਤੁਹਾਨੂੰ ਪੇਖਿਆ ਵੀ ਉਹ ਕਹਿੰਦਾ ਕਾਦੇ ਲੀਡਰੋਂ ਤੁਸੀਂ ਸੁਣਿਆ ਹੋਣਾ ਸਾਡੇ ਕੋਲ ਹੈਗੇ ਰਿਕਾਰਡਿੰਗਾਂ ਸਾਡੇ ਬੰਦੇ ਨਾਲ ਦੀ ਨਾ ਆਉਣ ਰੱਖਦੇ ਵੀ ਤੁਸੀਂ ਕਹਦੇ ਕਾਹਦੇ ਲੀਡਰੋਂ ਤੁਸੀਂ ਕਹਦੇ ਸੜਕਾ ਤੁਹਾਨੂੰ ਐਨ ਸਾਹਿਬ ਅੱਗੋਂ ਹਿੱਜਰ ਦਾ ਗੱਲ ਪੈਨ ਨੂੰ ਆਉਂਦਾ ਸੀਗਾ ਤੇ ਜਦੋਂ ਬੰਦੇ ਨੇ ਜਾ ਕੇ ਪੁੱਛਣਾ ਫਿਰ ਬਾਹਰ ਨਹੀਂ ਨਿਕਲੇ ਜੀ ਕੋਈ ਪ੍ਰਸ਼ਾਸਨ ਦੇ ਅਧਿਕਾਰੀ ਪਹੁੰਚੇ ਸੀ ਤੁਹਾਡੀ ਜਿਸ ਤਰ੍ਹਾਂ ਲੱਗਿਆ ਸੀ ਕੋਈ ਅਸੀਂ ਨੋਟ ਕਰਾਇਆ ਵਾ ਨੋਟ ਕਰਾਇਆ ਪ੍ਰਸ਼ਾਸਨ ਦਾ ਆਉਣਾ ਕੰਮ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਹੈ ਸਾਡਾ ਕੰਮ ਦੱਸਣਾ ਕੋਈ ਆਇਆ ਸੀ ਅਜੇ ਤੱਕ ਤਾਂ ਕੋਈ ਨਹੀਂ ਤੁਹਾਡੇ ਸਾਹਮਣੇ ਕੋਈ ਨਹੀਂ ਆਇਆ ਜਿਹੜੀ ਸਪੋਰਟੀ ਸੀ ਇੱਥੇ ਕੋਈ ਮੁਲਾਜ਼ਮ ਕੋਈ ਖੜੇ ਸੀ ਉਹ ਉਹ ਮੇਰੇ ਗਨਮੈਨ ਜੀ ਉਹ ਮੇਰੇ ਨਾਲ ਦੇਖੋ ਪਤਾ ਕੀ ਹੈ ਜੀ 29 ਤਰੀਕ ਨੂੰ ਜਿਹੜੇ ਸਾਡੇ 29 29 ਤਰੀਕ ਨੂੰ ਸਾਡੇ ਜ਼ਿਲ੍ਹਾ ਪ੍ਰਧਾਨ ਸਿਵਸੈਨਾ ਪੰਜਾਬ ਜ਼ਿਲ੍ਹਾ ਪ੍ਰਧਾਨਾ ਸਾਡੇ ਰਵੀ ਕੁਮਾਰ ਜੀ ਉਹਨਾਂ ਦੇ ਘਰ ਤੇ ਹਮਲਾ ਹੁੰਦਾ ਹੈਗਾ ਚਲੋ ਅਸੀਂ ਉਹ ਚੌਕੀ ਦਰਖਾਸਤ ਦਿੰਨੇ ਹੈਗੇ ਵੀ ਸਾਡੇ ਇਹਨਾਂ ਦੇ ਕਿਰਪਾਨਾਂ ਦੇ ਨਾਲ ਹਮਲਾ ਹੋਇਆ ਉਸ ਤੋਂ ਬਾਅਦ ਬਾਰ-ਬਾਰ ਪੁਲਿਸ ਪ੍ਰਸ਼ਾਸਨ ਨੂੰ ਮੰਗ ਕੀਤੀ ਵੀ ਉਹਨਾਂ ਦੋਸ਼ੀਆਂ ਨੂੰ ਫੜਿਆ ਜਾਵੇ ਗ੍ਰਿਪਧਾਰ ਕੀਤਾ ਜਾਵੇ ਚਲੋ ਅੱਜ ਵੀ ਅਸੀਂ ਮਲੇ ਆ ਕੇ ਸਾਰੇ ਜਣੇ ਪੰਜਾਬ ਪ੍ਰਧਾਨ ਜੀ ਖੜੇ ਹੈ ਸਾਡੇ ਸਿਵਸੈਨਾ ਪੰਜਾਬ ਰਜੇਸ਼ ਗਰਗ ਜੀ ਖੜੇ ਹੈਗੇ ਤੇ ਉਹ ਕਹਿੰਦੇ ਵੀ ਜਿਹੜਾ ਕੁਝ ਹੁੰਦਾ ਤੁਸੀਂ ਤੁਸੀਂ ਕਰ ਲਓ ਜੀ ਤੁਸੀਂ ਉਹ ਅਧਿਕਾਰੀਆਂ ਨਾਲ ਗੱਲ ਕਰੋ ਸਾਡੇ ਜਿਹੜੇ ਸਿਰਸਾਂ ਦੇ ਸਮਰਥਕ ਸੀਗੇ ਉਹਨਾਂ ਨੇ ਆ ਕੇ ਅੱਜ ਇੱਥੇ ਬਾਸ ਸੈਂਡ ਦੇ ਸਾਹਮਣੇ ਜਿਹੜਾ ਚੌਕ ਬਣਦਾ ਉੱਥੇ ਧਰਨਾ ਦਿੱਤਾ ਹੈਗਾ ਧਰਨਾ ਦਿੱਤਾ ਲੋਕਤੰਤਰ ਅਰੇ ਕਾ ਨਾਗਰਿਕ ਨੂੰ ਹੱਕ ਆ ਆਪਣਾ ਧਰਨਾ ਦੇਣ ਦਾ ਕੋਈ ਵੀ ਪ੍ਰਸ਼ਾਸਨ ਤਿਕਰ ਗੱਲ ਪਹੁੰਚਾਉਣ ਦਾ ਉਥੋਂ ਇੱਕ ਬੰਦਾ ਗਲਤ ਸਹਾਰਤੀ ਅਨਸਰ ਜਿਹਦੇ ਸਿਰ ਤੇ ਪਗੜੀ ਬੰਨੀ ਹੋਈ ਆ ਆਉਂਦਾ ਹੈਗਾ ਔਰ ਪੰਜਾਬ ਪ੍ਰਧਾਨ ਜੀ ਦੇ ਸਾਥੀ ਔਰ ਸਵਸਰਾਂ ਦੇ ਜਿਹੜੇ ਵਰਕਰ ਉਹਨਾਂ ਤੇ ਹਮਲਾ ਕਰਦਾ ਹੈਗਾ ਕਿ ਤੁਸੀਂ ਸਵਸਰਾਂ ਵਾਲਿਆਂ ਨੇ ਕੀ ਗੰਦ ਪਾਰਕਿਆ ਜੀ ਦੇਖੋ ਸਵਸਰਾਂ ਵਾਲੇ ਕੋਈ ਗੰਦ ਨਹੀਂ ਪਾਉਂਦੇਗੇ ਜੇ ਹੱਕ ਲੈਣ ਵਾਸਤੇ ਲੋਕਤੰਤਰ ਹੈ ਇਹ ਹਿੰਦੁਸਤਾਨ ਦਾ ਉੱਥੇ ਹਰੇਕ ਬੰਦੇ ਨੂੰ ਹੱਕ ਹੈ ਤੇ ਅੱਜ ਕਿੰਨੀ ਹਸੇ ਵੀ ਘਟਨਾ ਹੋਈ ਆ ਪੰਜਾਬ ਪ੍ਰਧਾਨ ਜੀ ਇੱਕ ਧਰਨੇ ਦੇ ਵਿੱਚ ਮੌਜੂਦ ਆ ਔਰ ਇੱਕ ਗਲਤ ਸਹਾਇਕੀ ਅਨਸਰ ਆ ਕੇ ਉਹਨਾਂ ਤੇ ਹਮਲਾ ਕਰਦਾ ਹੈਗਾ ਤੇ ਪੁਲਿਸ ਪ੍ਰਸ਼ਾਸਨ ਨੂੰ ਚਾਹੀਦੀ ਵੀ ਸਾਡੀ ਦਾ ਅੱਗੇ ਹਲੇ ਜ਼ਿਲ੍ਹਾ ਪ੍ਰਧਾਨ ਨੂੰ ਕੋਈ ਮੰਗ ਇਨਸਾਬ ਨਹੀਂ ਮਿਲਿਆ ਔਰ ਦੂਸਰਾ ਟੈਗ ਹੈ ਜਿਹੜਾ ਪੰਜਾਬ ਪ੍ਰਧਾਨ ਤੇ ਹੋ ਜਾਂਦਾ ਇਹੀ ਅਸੀਂ ਇਨਸਾਫ ਦੀ ਮੰਗ ਕਰੀ ਅਸੀਂ ਇਹ ਸਾਡੇ ਬੰਦੇ ਨੇ ਰੋਕਿਆ ਮੁਲਾਜ਼ਮਾਂ ਨੇ ਗੱਲ ਪਾਣੀ ਮੁਲਾਜ਼ਮਾਂ ਤੁਹਾਡਾ ਡਿਓਗ ਗੱਲ ਮੰਨਣਾ ਰੋਕਿਆ ਬੰਦੇ ਆ ਰਹੀ ਹੈ ਜੀ ਇਹਨਾਂ ਨਾਲ ਸਾਡੀ ਉਧਰ ਨਹੀਂ ਕੋਈ ਕੋਈ ਰੋਲੇ ਪਿੱਛੇ ਖੜਦੇ ਆ ਕਿਸੇ ਰੋਲੇ ਪਿੱਛੇ ਖੜ ਕੇ ਮੈਂ ਦੇਖਿਆ ਪਿੱਛੇ ਆਉਂਦੇ ਆ ਮੁੰਡਾ ਚੜੇਵਾਨ ਤੋਂ ਆ ਸਰਪੰਚ ਸਾਹਿਬ ਦਾ ਮੁੰਡਾ ਇਹ ਤੇ ਉਹਨੇ ਵੈਸੇ ਆਖਿਆ ਵੀ ਬਾਈ ਜੀ ਮਾਰੇ ਪਾਸੇ ਹੋ ਜੋ ਸਾਰੇ ਬੰਦਿਆਂ ਤੇ ਗੱਲ ਪੈ ਗਈਆ ਡੇਟੂ ਜੈ ਕਿੰਨੇ ਮਿੰਟ ਇੱਥੇ ਨਾਕਾ ਲਾਈ ਬੈਠਾ ਪੁਲਸ ਨੇ ਬਿਲਕੁਲ ਉਹਨਾਂ ਦੀ ਕੋਈ ਹਮਦਰਦੀ ਨਹੀਂ ਕੀਤੀ ਤੇ ਮੁੰਡੇ ਨੂੰ ਮਸਾ ਸਾਰੇ ਬੰਦਿਆਂ ਨੇ ਸਾਰੇ ਅੱਡੇ ਵਾਲਿਆਂ ਨੇ ਸਾਰੇ ਥੜਕ ਵਾਲਿਆਂ ਨੇ ਛਡਵਾ ਕੇ ਹੁਣ ਇਹ ਨਹੀਂ ਪਤਾ ਲੱਗਦਾ ਮੁੰਡਾ ਕਿੱਧਰ ਗਿਆ ਚਾ ਕਿੱਧਰ ਕਿ ਕਿਸ ਤਰ੍ਹਾਂ ਜਦੋਂ ਹੋਣਾ ਹੋਇਆ ਕਿ ਇਸ ਤਰ੍ਹਾਂ ਦਾ ਹੋਣਾ ਮਹਾ ਉਹ ਬਹੁਤ ਗੁੰਡਾਗਰਦੀ ਦਾ ਹੋਇਆ ਵੀਰੇ ਮੁੰਡੇ ਨੂੰ ਗੱਡੀ ਦੇ ਵਿੱਚੋਂ ਖਿੱਚ ਕੇ ਇਹਨਾਂ ਨੇ ਧੂ ਤੂ ਕੇ ਉਹਨੂੰ ਕੁੱਟਿਆ ਹੋ ਸਕਦਾ ਹੁੰਦਾ ਕੋਈ ਗੁੱਜੀਆਂ ਸਟਾਈ ਮਾਰੀਆਂ ਸੋਨ ਮਾਰੇ ਬਹੁਤ ਜ਼ਿਆਦਾ ਪਬਲਿਕ ਨੇ ਪੈ ਕੇ ਉਹਨੂੰ ਮਸਾ ਛਡਵਾਇਆ ਨਾ ਵਾਲੀ ਕਿਹਨਾ ਚੱਲਿਓ ਕੀ ਮਾਮਲਾ ਹੋਇਆ ਮੇਰਾ ਨਾਮ ਰਜੀਸ਼ ਗਰਗਾ ਪੰਜਾਬ ਪ੍ਰਧਾਨ शिवसेना ਸਾਡੇ 29 ਤਰੀਕ ਨੂੰ ਨਾ ਸ਼ਾਮ ਨੂੰ ਜ਼ਿਲ੍ਹਾ ਪ੍ਰਧਾਨ ਸਾਡਾ ਰਵੀ ਕੁਮਾਰ ਇਹਦੇ ਗੇਟ ਤੇ 25 30 ਕਰਪਾਨਾ ਮਾਰ ਕੇ ਬੰਦੇ ਉਹਦੀ ਅਸੀਂ ਚੌਂਕੀ ਤੇ ਵੀ ਦੱਸਤੀ ਡੀਐਸਪੀ ਸਾਹਿਬ ਨੂੰ ਦੱਸਤੀ ਐਸਐਚਓ ਸਿਟੀ ਨੂੰ ਦੱਸਤੀ ਹਜੇ ਤੱਕ ਉਹਦੀ ਕੋਈ ਕਾਰਵਾਈ ਨਹੀਂ ਹੋਈ ਇੱਕ ਏਐਸਆਈ ਲਾਇਆ ਰਸ਼ਪਾਲ ਸਿੰਘ ਉਹਨੂੰ ਜਦੋਂ ਪੁੱਛਦੇ ਅੱਜ ਅਸੀਂ ਪੁੱਛਿਆ ਸਾਰਿਆਂ ਨੇ ਕੱਟੇ ਹੋ ਕੇ ਵੀ ਕੀ ਬਣਿਆ ਉਹ ਕਹਿੰਦਾ ਬੰਦੇ ਨਹੀਂ ਲੱਭਨੇ ਮੈਨੂੰ ਤੁਸੀਂ ਆਦਾ ਜਿਹੜਾ ਕੋਈ ਕਰਨਾ ਕਰ ਲੋ ਉਹਦੇ ਸਬੰਧ ਚ ਅੱਜ ਸਾਰੇ ਸ਼ਿਵਸੈਨ ਇਕੱਠੇ ਹੋ ਗਏ ਅੱਜ ਉਹ ਬਾਸਾਡੀ ਚੌਂਕੀ ਦੇ ਬਾਹਰ ਇਹਨਾਂ ਨੇ ਧਰਨਾ ਲਾਉਣ ਦੀ ਕੋਸ਼ਿਸ਼ ਕੀਤੀ ਤਾਂ ਉਹ ਵੀ ਲੋਕ ਤੁਹਾਨੂੰ ਪਤਾ ਹੀ ਵੇਖ ਹੀ ਲਿਆ ਕੋਈ ਲੋਕਾਂ ਨੇ ਧਰਨਾ ਕਾਹਦਾ ਲਾਉਣਾ ਕਾਦੇ ਲੀਡਰੋਂ ਤੁਸੀਂ ਐਦਾਂ ਦੇ ਸਾਨੂੰ ਸਵਾਲ ਜਵਾਬ ਕਰਨੇ ਪੈਂਦੇ ਆ ਸੁਣਨ ਨੂੰ ਮਿਲੇ ਤੇ ਅਸੀਂ ਪ੍ਰਸ਼ਾਡੀ ਐਸਪੀ ਸਾਹਿਬ ਦੇ ਧਿਆਨ ਚ ਲਿਆਦਾ ਉਹ ਆਉਂਦੇ ਫਿਰ ਕਰਦੇ ਜਿਵੇਂ ਜਿਸ ਤਰ੍ਹਾਂ ਕੋਈ ਮਾਫਲਾ ਭਖਿਆ ਕੀ ਨੋਜਵਾਲ ਦੀ ਕੁਤਮਾ ਰਹੀ ਹੈ ਉਹ ਲੋਕ ਲੋਕ ਸਾਡੇ ਗੱਲ ਪੈਣ ਨੂੰ ਆਇਆ ਤੁਹਾਨੂੰ ਵੇਖਿਆ ਵੀ ਉਹ ਕਹਿੰਦਾ ਕਾਦੇ ਲੀਡਰੋਂ ਤੁਸੀਂ ਸੁਣਿਆ ਹੋਣਾ ਸਾਡੇ ਕੋਲ ਹੈਗੇ ਰਿਕਾਰਡਿੰਗਾਂ ਸਾਡੇ ਬੰਦੇ ਨਾਲ ਦੀ ਨਾ ਆਉਣ ਰੱਖਦੇ ਵੀ ਤੁਸੀਂ ਕਹਦੇ ਕਾਹਦੇ ਲੀਡਰੋਂ ਤੁਸੀਂ ਕਹਦੇ ਸੜਕਾ ਤੁਹਾਨੂੰ ਐਨ ਸਾਹਿਬ ਅੱਗੋਂ ਹਿੰਦਰ ਦਾ ਗੱਲ ਪੈਨ ਨੂੰ ਆਉਂਦਾ ਸੀਗਾ ਤੇ ਜਦੋਂ ਬੰਦੇ ਨੇ ਜਾ ਕੇ ਪੁੱਛਣਾ ਫਿਰ ਬਾਹਰ ਨਹੀਂ ਨਿਕਲੇ ਜੀ ਕੋਈ ਪ੍ਰਸ਼ਾਸਨ ਦੇ ਅਧਿਕਾਰੀ ਪਹੁੰਚੇ ਸੀ ਤੁਹਾਡੀ ਜਿਸ ਤਰ੍ਹਾਂ ਲੱਗਿਆ ਸੀ ਕੋਈ ਅਸੀਂ ਨੋਟ ਕਰਾਇਆ ਵਾ ਨੋਟ ਕਰਾਇਆ ਪ੍ਰਸ਼ਾਸਨ ਦਾ ਆਉਣਾ ਕੰਮ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਹੈ ਸਾਡਾ ਕੰਮ ਦੱਸਣਾ ਕੋਈ ਆਇਆ ਸੀ ਅੱਜ ਤੱਕ ਤਾਂ ਕੋਈ ਨਹੀਂ ਤੁਹਾਡੇ ਸਾਹਮਣੇ ਕੋਈ ਨਹੀਂ ਆਇਆ ਜਿਹੜੀ ਸਪੋਰਟੀ ਸੀ ਇੱਥੇ ਕੋਈ ਮੁਲਾਜ਼ਮ ਕੋਈ ਖੜੇ ਸੀ ਉਹ ਉਹ ਮੇਰੇ ਗਨਮੈਨ ਜੀ ਉਹ ਮੇਰੇ ਨਾਲ ਦੇਖੋ ਪਤਾ ਕੀ ਹੈ ਜੀ 29 ਤਰੀਕ ਨੂੰ ਜਿਹੜੇ ਸਾਡੇ 29 29 ਤਰੀਕ ਨੂੰ ਸਾਡੇ ਜ਼ਿਲ੍ਹਾ ਪ੍ਰਧਾਨ ਸੇਵਸਨਾ ਪੰਜਾਬ ਜ਼ਿਲ੍ਹਾ ਪ੍ਰਧਾਨਾ ਸਾਡੇ ਰਵੀ ਕੁਮਾਰ ਜੀ ਉਹਨਾਂ ਦੇ ਘਰ ਤੇ ਹਮਲਾ ਹੁੰਦਾ ਹੈਗਾ ਚਲੋ ਅਸੀਂ ਉਹ ਚੌਕੀ ਦਰਖਾਸਤ ਦਿੰਨੇ ਹੈਗੇ ਵੀ ਸਾਡੇ ਇਹਨਾਂ ਦੇ ਕਿਰਪਾਨਾ ਦੇ ਨਾਲ ਹਮਲਾ ਹੋਇਆ ਉਸ ਤੋਂ ਬਾਅਦ ਬਾਰ-ਬਾਰ ਪੁਲਿਸ ਪ੍ਰਸ਼ਾਸਨ ਨੂੰ ਮੰਗ ਕੀਤੀ ਵੀ ਉਹਨਾਂ ਦੋਸ਼ੀਆਂ ਨੂੰ ਫੜਿਆ ਜਾਵੇ ਗਿਰਪਦਾਰ ਕੀਤਾ ਜਾਵੇ ਚਲੋ ਅੱਜ ਵੀ ਅਸੀਂ ਮਲੇ ਆ ਕੇ ਸਾਰੇ ਜਨੇ ਪੰਜਾਬ ਪ੍ਰਧਾਨ ਜੀ ਖੜੇ ਹੈ ਸਾਡੇ ਸੇਵਸਨਾ ਪੰਜਾਬ ਰਜੇਸ਼ ਗਰਗ ਜੀ ਖੜੇ ਹੈਗੇ ਤੇ ਉਹ ਕਹਿੰਦੇ ਵੀ ਜਿਹੜਾ ਕੁਝ ਹੁੰਦਾ ਤੁਸੀਂ ਤੁਸੀਂ ਕਰ ਲਓ ਜੀ ਤੁਸੀਂ ਉਹ ਅਧਿਕਾਰੀਆਂ ਨਾਲ ਗੱਲ ਕਰੋ ਸਾਡੇ ਜਿਹੜੇ ਸਿਰਸਾਂ ਦੇ ਸਮਰਥਕ ਸੀਗੇ ਉਹਨਾਂ ਨੇ ਆ ਕੇ ਅੱਜ ਇੱਥੇ ਬਾਸ ਸੈਂਡ ਦੇ ਸਾਹਮਣੇ ਜਿਹੜਾ ਚੌਕ ਬਣਦਾ ਉੱਥੇ ਧਰਨਾ ਦਿੱਤਾ ਹੈਗਾ ਧਰਨਾ ਦਿੱਤਾ ਲੋਕਤੰਤਰ ਅਰੇ ਕਾ ਨਾਗਰਿਕ ਨੂੰ ਹੱਕ ਆ ਆਪਣਾ ਧਰਨਾ ਦੇਣ ਦਾ ਕੋਈ ਵੀ ਪ੍ਰਸ਼ਾਸਨ ਤਿਕਰ ਗੱਲ ਪਹੁੰਚਾਉਣ ਦਾ ਉਥੋਂ ਇੱਕ ਬੰਦਾ ਗਲਤ ਸਹਾਰਤੀ ਅਨਸਰ ਜਿਹਦੇ ਸਿਰ ਤੇ ਪਗੜੀ ਬੰਨੀ ਹੋਈ ਆ ਆਉਂਦਾ ਹੈਗਾ ਔਰ ਪੰਜਾਬ ਪ੍ਰਧਾਨ ਜੀ ਦੇ ਸਾਡੇ ਔਰ ਸਿਰਸਹਾਰਾਂ ਦੇ ਜਿਹੜੇ ਵਰਕਰ ਉਹਨਾਂ ਤੇ ਹਮਲਾ ਕਰਦਾ ਹੈਗਾ ਕਿ ਤੁਸੀਂ ਸਿਰਸਹਾਰਾਂ ਵਾਲਿਆਂ ਨੇ ਕੀ ਗੰਦ ਫਾਰਕ ਹੈ ਜੀ ਦੇਖੋ ਸਿਰਸਹਾਰਾਂ ਵਾਲੇ ਕੋਈ ਗੰਦ ਨਹੀਂ ਪਾਉਂਦੇਗੇ ਜੇ ਹੱਕ ਲੈਣ ਵਾਸਤੇ ਲੋਕਤੰਤਰ ਹੈ ਇਹ ਹਿੰਦੁਸਤਾਨ ਦਾ ਹੈ ਉੱਥੇ ਹਰੇਕ ਬੰਦੇ ਨੂੰ ਹੱਕ ਹੈ ਤੇ ਅੱਜ ਕਿੰਨੀ ਹਸੇ ਵੀ ਘਟਨਾ ਹੋਈ ਆ ਪੰਜਾਬ ਪ੍ਰਧਾਨ ਜੀ ਇੱਕ ਧਰਨੇ ਦੇ ਵਿੱਚ ਮੌਜੂਦ ਆ ਔਰ ਇੱਕ ਗਲਤ ਸਿਆਰਤੀ ਅਨਸਰ ਆ ਕੇ ਉਹਨਾਂ ਤੇ ਹਮਲਾ ਕਰਦਾ ਹੈਗਾ ਤੇ ਪੁਲਿਸ ਪ੍ਰਸ਼ਾਸਨ ਨੂੰ ਚਾਹੀਦੀ ਵੀ ਸਾਡੀ ਦਾ ਅੱਗੇ ਹਲੇ ਜ਼ਿਲ੍ਹਾ ਪ੍ਰਧਾਨ ਨੂੰ ਕੋਈ ਮੰਗ ਇਨਸਾਬ ਨਹੀਂ ਮਿਲਿਆ ਔਰ ਦੂਸਰਾ ਟੈਗ ਹੈ ਜਿਹੜਾ ਪੰਜਾਬ ਪ੍ਰਧਾਨ ਤੇ ਹੋ ਜਾਂਦਾ ਇਹੀ ਅਸੀਂ ਇਨਸਾਫ ਦੀ ਮੰਗ ਕਰਦੇ ਹਾਂ